ਸਤਿਗੁਰਾਂ ਨੇ ਸ਼ਸਤਰਧਾਰੀ ਹੋ ਕੇ ਅਣਖ ਤੇ ਗੈਰਤ ਵਾਲਾ ਜੀਵਨ ਜਿਉਣ ਦੀ ਜਾਂਚ ਸਿਖਾਈ ਹੈ। ਸਤਿਗੁਰਾਂ ਦੇ ਬਚਨ ਨੇ, ਤਸ ਕਿਰਪਾਨ ਖੰਡੋ ਖੜਗ, ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਤੀਰ, ਕਿਰਪਾਨ ਪਾਨ ਧਾਰੀਅੰ, ਕਰੋ ਪਾਪ ਹਾਰੀਅੰ। ਖਾਲਸਾ ਪੰਥ ਦੇ ਚੌਥੇ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸ਼ੀ ਵਿਖੇ ਸਤਿਗੁਰਾਂ ਦੇ ਮੁਕੱਦਸ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਉੱਥੇ ਹੀ ਆਓ ਸਤਿਗੁਰਾਂ ਦੇ ਪਾਵਨ ਪਵਿੱਤਰ ਸ਼ਸਤਰਾਂ ਦੇ ਦਰਸ਼ਨ ਦੀਦਾਰ ਕਰੀਏ। ਖਾਲਸਾ ਜੀ, ਇਹ ਪਾਵਨ ਪਵਿੱਤਰ ਸ੍ਰੀ ਸਾਹਿਬ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਸਾਹਿਬ ਕਮਾਲ, ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਗਾਤਰੇ ਦਾ ਹੈ। ਹਜੂਰ ਇਸ ਸ੍ਰੀ ਸਾਹਿਬ ਜੀ ਨੂੰ ਆਪਣੇ ਗਾਤਰੇ ਸਜਾ ਕੇ ਰੱਖਿਆ ਕਰਦੇ ਸਨ। ਹਜੂਰ ਨੇ ਆਪ ਸ਼ਸਤਰਧਾਰੀ ਹੋ ਕੇ ਸਮੂਹ ਖਾਲਸੇ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਬਖਸ਼ਿਸ਼ ਕੀਤਾ ਹੈ। ਆਪਣੇ ਹੱਥੀਂ ਤਿਆਰ ਕਰਕੇ ਇਹਨਾਂ ਹੀ ਸਥਾਨਾਂ ਤੇ ਗੁਰੂ ਚਰਨਾਂ ਵਿੱਚ ਭੇਟਾ ਕੀਤੀ, ਬੇਨਤੀ ਕੀਤੀ, ਸਤਿਗੁਰੂ ਇਹ ਬੰਦੂਕ ਮੈਂ ਆਪਣੇ ਹੱਥੀਂ ਤਿਆਰ ਕੀਤੀ ਹੈ, ਬੜੀ ਪੱਕੇ ਲੋਹੇ ਦੀ ਬੜੀ ਲੰਬੀ ਮਾਰ ਹੈ, ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਪ੍ਰਵਾਨ ਕਰੋ। ਹਜੂਰ ਦੇ ਪਾਸ ਭਾਈ ਡੱਲ ਸਿੰਘ ਸਜਿਆ ਕਰਦਾ। ਜਦੋਂ ਵੀ ਕਿਤੇ ਜੰਗ ਯੋਧੇ ਬਚਨ ਬਿਲਾਸ ਚੱਲਦੇ, ਭਾਈ ਡੱਲ ਸਿੰਘ ਅਕਸਰ ਹੀ ਚਿਤਾਰ ਦਿਆ ਕਰਦਾ, ਸਤਿਗੁਰੂ ਮੇਰੇ ਕੋਲ ਬੜੇ ਹੀ ਬਹਾਦਰ ਸੂਰਮੇ ਸਨ, ਮੈਨੂੰ ਕਿਤੇ ਅਨੰਦਪੁਰ ਸਾਹਿਬ ਵਿਖੇ ਯਾਦ ਕਰਦੇ, ਮੈਂ ਆਪਣੀ ਬਹਾਦਰ ਫੌਜ ਲੈ ਕੇ ਪਹੁੰਚ ਜਾਂਦਾ। ਲਿਆ ਕੋਈ ਸੂਰਮਾ ਇਸ ਰਫਲ ਦਾ ਨਿਸ਼ਾਨਾ ਪਰਖ ਲਈਏ। ਭਾਈ ਡੱਲ ਸਿੰਘ ਨੇ ਆਪਣੀ ਫੌਜ ਨੂੰ ਸਾਵਧਾਨ ਕੀਤਾ, ਆਵਾਜ਼ ਮਾਰੀ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਕੋਈ ਸੂਰਮਾ ਆਪਣਾ ਨਾਮ ਪੇਸ਼ ਕਰੋ। ਅੱਗਿਓਂ ਸਾਰੀ ਫੌਜ ਨੇ ਜਵਾਬ ਦਿੱਤਾ, ਸਾਨੂੰ ਖੜ ਕੇ ਗੋਲੀ ਖਾ ਕੇ ਮਰਨ ਵਾਲੀ ਮੌਤ ਮਨਜ਼ੂਰ ਨਹੀਂ ਹੈ, ਸਾਨੂੰ ਮੈਦਾਨੇ ਜੰਗ ਵਿੱਚ ਲੜਾ ਕੇ ਦੇਖੋ, ਅਸੀਂ ਮਰੀਏ ਜਾਂ ਮਾਰੀਏ। ਕਲਗੀਧਰ ਪਾਤਸ਼ਾਹ ਜੀਆਂ ਨੇ ਕਿਹਾ, ਭਾਈ ਡੱਲ ਸਿਆਂ, ਹੁਣ ਸਾਡੇ ਸਿੰਘਾਂ ਨੂੰ ਆਵਾਜ਼ ਮਾਰ ਕੇ ਦੇਖ। ਜਦੋਂ ਆਵਾਜ਼ ਮਾਰੀ, ਸਿੰਘੋ ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਇਸ ਪਰਖ ਵਾਸਤੇ ਕੋਈ ਸਿੰਘ ਸਾਹਮਣੇ ਆਵੇ। ਇਹ ਆਵਾਜ਼ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੇ ਸਰਵਣ ਕੀਤੀ ਹੈ। ਆਵਾਜ਼ ਸੁਣਦਿਆਂ ਸਾਰ ਦੌੜ ਕਰਕੇ ਸਤਿਗੁਰਾਂ ਦੇ ਸਨਮੁਖ ਆਏ।
ਹਜੂਰ ਨੇ ਬਚਨ ਕੀਤਾ ਕਿ ਭਾਈ, ਅਸਾਂ ਤਾਂ ਇੱਕੋ ਹੀ ਸਿੰਘ ਨੂੰ ਯਾਦ ਕੀਤਾ ਏ। ਪਿਤਾ ਕਹਿਣ ਲੱਗਾ, ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਆਇਆ, ਮੇਰੇ ਤੇ ਨਿਸ਼ਾਨਾ ਪਰਖੋ। ਪੁੱਤਰ ਕਹਿਣ ਲੱਗਾ, ਨਹੀਂ ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਆਇਆ, ਮੇਰੇ ਤੇ ਨਿਸ਼ਾਨਾ ਪਰਖੋ। ਹਜੂਰ ਨੇ ਦੋਨਾਂ ਸਿੰਘਾਂ ਨੂੰ ਸਾਹਮਣੇ ਰੋਕ ਕੇ ਬੰਦੂਕ ਦਾ ਨਿਸ਼ਾਨਾ ਸੇਧਿਆ। ਥੋੜੀ ਕੋਸ਼ਿਸ਼ ਨੀਵੀਂ ਹੁੰਦੀ ਹੈ, ਦੋਨੋਂ ਸਿੰਘ ਵੀਰ ਆਸਨ ਹੋ ਕੇ ਬਹਿ ਜਾਂਦੇ ਹਨ। ਥੋੜੀ ਕੋਸ਼ਿਸ਼ ਉੱਚੀ ਹੁੰਦੀ ਹੈ, ਦੋਨੋਂ ਸਿੰਘ ਪੱਬਾਂ ਭਾਰ ਹੋ ਕੇ ਛਾਤੀਆਂ ਤਾਣ ਕੇ ਹਜੂਰ ਦੇ ਸਨਮੁਖ ਖਲੋਣਾ ਕਰਦੇ ਨੇ। ਖਾਲਸਾ ਜੀ, ਸਤਿਗੁਰਾਂ ਨੇ ਆਪਣੇ ਸਿੰਘਾਂ ਨੂੰ ਮਾਣ ਬਖਸ਼ਿਸ਼ ਕਰਦਿਆਂ ਇਸ ਬੰਦੂਕ ਦਾ ਫੈਰ ਦੋਨਾਂ ਸਿੰਘਾਂ ਦੇ ਉੱਪਰ ਦੀ ਕਰ ਦਿੱਤਾ। ਸਿੰਘ ਸਿੱਖੀ ਸਿਦਕ ਦੀ ਪਰਖ ਚ ਪਾਸ ਹੋਏ। ਭਾਈ ਡੱਲ ਸਿੰਘ ਅਤੇ ਉਹਨਾਂ ਦੀ ਫੌਜ ਇਸ ਪਰਖ ਵਿੱਚ ਪਾਸ ਨਾ ਹੋ ਸਕੀ। ਇਸ ਬੰਦੂਕ ਦੇ ਨਾਲ ਸਤਿਗੁਰਾਂ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਹੈ। ਗੁਰੂ ਖਾਲਸਾ ਜੀ, ਇਹ ਪਾਵਨ ਪਵਿੱਤਰ ਮੋਹਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਹੁਕਮ ਦੇ ਕਰਕੇ ਤਖਤ ਸਾਹਿਬ ਦੇ ਨਾਮ ਤੇ ਤਿਆਰ ਕਰਵਾਈ। ਜਦੋਂ ਵੀ ਸਤਿਗੁਰੂ ਸੰਗਤ ਤਾਈਂ ਹੁਕਮਨਾਮਾ ਜਾਰੀ ਕਰਿਆ ਕਰਦੇ, ਉਹਨਾਂ ਹੁਕਮਨਾਮਿਆਂ ਉੱਪਰ ਇਹ ਮੋਹਰ ਲਗਾ ਕੇ ਭੇਜਿਆ ਕਰਦੇ ਸਨ। ਇਸ ਮੋਹਰ ਦੇ ਉੱਪਰ ਗੁਰਮੁਖੀ ਪੰਜਾਬੀ ਦੇ ਵਿੱਚ ਸ਼ਬਦ ਉਕਰੇ ਹੋਏ ਹਨ, ਅਕਾਲ ਸਹਾਇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਜਗ੍ਹਾ ਤਖਤ ਸ੍ਰੀ ਦਮਦਮਾ ਜੀ। ਇਸ ਪਾਵਨ ਪਵਿੱਤਰ ਮੋਹਰ ਨੂੰ ਹਜੂਰ ਦੇ ਕਰ ਕਮਲਾਂ ਦੀ ਸ਼ੋਭ ਪ੍ਰਾਪਤ ਹੈ। ਤੇ ਪਾਵਨ ਪਵਿੱਤਰ ਤੇਗਾ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਧੰਨ ਬਾਬਾ ਦੀਪ ਸਿੰਘ ਜੀਆਂ ਦੇ ਗਾਤਰੇ ਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਜਾਣ ਸਮੇਂ ਇਥੋਂ ਦੀ ਸੇਵਾ ਬਾਬਾ ਦੀਪ ਸਿੰਘ ਜੀਆਂ ਨੂੰ ਸੌਂਪਣਾ ਕੀਤੀ। ਬਾਬਾ ਦੀਪ ਸਿੰਘ ਜੀ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਥਾਪਿਤ ਹੋਏ। ਇੱਥੇ ਵਿਚਰਦਿਆਂ ਹੋਇਆਂ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਨੇ ਤਖਤ ਸਾਹਿਬ ਦੇ ਸਾਹਮਣੇ ਠੰਡੇ ਮਿੱਠੇ ਜਲ ਦਾ ਖੂਹ ਲਗਵਾਇਆ, ਜਿਸ ਦਾ ਨਿਰਮਲ ਜਲ ਅੱਜ ਵੀ ਸੰਗਤ ਛਕ ਰਹੀ ਹੈ। ਜੰਗੀ ਹਾਲਾਤ ਹੋਣ ਕਰਕੇ ਬਾਬਾ ਜੀ ਨੇ ਤਖਤ ਸਾਹਿਬ ਦੇ ਨਾਲ ਕਿਲੇ ਦੇ ਰੂਪ ਵਿੱਚ 70 ਫੁੱਟ ਉੱਚਾ ਬੁਰਜ ਸਾਹਿਬ ਤਿਆਰ ਕਰਵਾ ਕੇ ਇਸ ਵਿੱਚ ਛੋਟੇ ਵੱਡੇ ਮੋਰਚੇ ਰੱਖੇ। ਤਖਤ ਸਾਹਿਬ ਦੇ ਸੱਜੇ ਪਾਸੇ ਬਾਬਾ ਜੀ ਦਾ ਭੋਰਾ ਸਾਹਿਬ ਹੈ। ਭੋਰਾ ਸਾਹਿਬ ਦੇ ਵਿੱਚ ਬਾਬਾ ਜੀ ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਦੀਪ ਸਿੰਘ ਜੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਾਰ ਉਤਾਰੇ ਕੀਤੇ, ਜੋ ਚੌਹਾਂ ਹੀ ਤਖਤਾਂ ਤੇ ਭੇਜਣਾ ਕੀਤੇ।
ਸੁਨਹਿਰੀ ਅਲਮਾਰੀ ਦੇ ਵਿੱਚ ਸ਼ੀਸ਼ਾ ਸੁਭਾਏਮਾਨ ਹੈ। ਇਹ ਪਾਵਨ ਸ਼ੀਸ਼ਾ ਦਿੱਲੀ ਦੀ ਸੰਗਤ ਵੱਲੋਂ ਇਹਨਾਂ ਹੀ ਸਥਾਨਾਂ ਤੇ ਗੁਰੂ ਚਰਨਾਂ ਵਿੱਚ ਭੇਟਾ ਕੀਤਾ ਗਿਆ ਔਰ ਬੇਨਤੀ ਕੀਤੀ, ਸਤਿਗੁਰੂ ਆਪ ਜੀ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਦਮਾਲਾ, ਕਲਗੀ, ਚੱਕਰ ਆਦਿਕ ਸਜਾਉਂਦੇ ਹੋ, ਦਮਾਲੇ ਦਾ ਲੜ ਪੇਚ ਵਿੰਗਾ ਟੇਢਾ ਹੋ ਜਾਵੇ, ਇਹ ਸ਼ੀਸ਼ੇ ਵਿੱਚ ਵੇਖ ਕਰਕੇ ਸਿੱਧਾ ਕਰ ਲਿਆ ਕਰਿਓ। ਮਹਾਰਾਜ ਸਾਹਿਬ ਜੀਆਂ ਨੇ ਬਚਨ ਕੀਤੇ ਕਿ ਭਾਈ, ਦਮਾਲੇ ਦੇ ਲੜ ਪੇਚ ਆਮ ਸ਼ੀਸ਼ਿਆਂ ਵਿੱਚ ਸਿੱਧੇ ਹੋ ਸਕਦੇ ਹਨ। ਦੂਜਾ ਬਚਨ ਕੀਤਾ ਕਿ ਸਾਡੇ ਸਿੱਖ ਹੀ ਸਾਡਾ ਸ਼ੀਸ਼ਾ ਨੇ। ਮਹਾਰਾਜ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਸ਼ੀਸ਼ਾ ਜਿਨ੍ਹਾਂ ਪ੍ਰਾਣੀਆਂ ਦੇ ਲਕਵੇ ਦੀ ਬਿਮਾਰੀ ਨਾਲ ਮੂੰਹ ਵਿੰਗੇ ਹੋਇਆ ਕਰਨਗੇ, ਉਹਨਾਂ ਦੇ ਮੂੰਹ ਸਿੱਧੇ ਕਰਿਆ ਕਰੇਗਾ। ਹਜ਼ੂਰ ਦੀ ਜ਼ਾਹਰੀ ਕਲਾ ਵਰਤ ਰਹੀ ਹੈ। ਜਿਸ ਕਿਸੇ ਪ੍ਰਾਣੀ ਨੂੰ ਲਕਵਾ ਪੈਰਾਲਾਈਜ਼ ਹੋ ਜਾਂਦਾ ਹੈ, 3 ਦਿਨ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰਾਂ ਦੇ ਪਾਵਨ ਸ਼ੀਸ਼ੇ ਦਰਸ਼ਨ ਕਰਨ ਉਪਰੰਤ ਉਹ ਪ੍ਰਾਣੀ ਠੀਕ ਹੋ ਕੇ ਜਾਂਦੇ। ਸਤਿਗੁਰਾਂ ਦੀ ਜ਼ਾਹਰੀ ਕਲਾ ਵਰਤਦੀ। ਆਲ ਮੁੱਲ ਅਸਤਾਰ ਗੁਰੂ ਗੋਬਿੰਦ ਸਿੰਘ, ਅਵਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ, ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਸਹਿਤ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੱਖ ਸੰਗਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਪੁੱਜਣ ਅਤੇ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਵੀ ਕਰਨ। Manish Garg, PTC news, Damdama Sahib, Bathinda.